ਮੈਂ ਸੁਬਿਰ ਸਿੰਘ ਸੰਦੇਸ ਸਿੰਘ ਨੰਬਰ ਦਾਰ ਅਕਸ ਸੰਦੇਸ ਸਿੰਘ ਪਿੰਡ ਹਰਸ਼ਾ ਸ਼ਿਨਾ ਵਿੱਚ ਲੱਗ ਲਾ ਤੂੰ ਅਸੀਂ ਹਰ ਸਾਲ ਇਸ ਵਾਰ ਸਾਨੂੰ 7ਵਾਂ ਸਾਲ ਹੋ ਗਿਆ ਵਾ ਅਸੀਂ ਲੋਹੜੀ ਤੋਂ ਤੱਕ ਪੰਜ ਦਿਨ ਪਹਿਲਾਂ ਸ਼ੁਰੂ ਕਰਦੇ ਹਾਂ 9 ਤਰੀਕ ਲੈ ਕੇ 13 ਤਰੀਕ ਤੱਕ ਸ਼ਾਮ ਤੱਕ ਚੱਲੇਗਾ ਹੋ ਸਕਦਾ ਅਸੀਂ 14 ਤਰੀਕ ਸਵੇਰੇ ਸ਼ਾਮ ਸਵੇਰੇ ਸਮਾਪਤੀ ਕਰੀਏ ਅਰੋਧਾ ਪਰੋਲਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸਭ ਤੋਂ ਪਹਿਲਾਂ ਸਾਡੀ ਪ੍ਰਾਪਰਟੀ ਹੁੰਦੀ ਹੈ ਕਿ ਗੁਰੂ ਰਾਮ ਦਾ ਜੇ ਨੰਗਰਵਾਸੇ ਖੀਰ ਅਸੀਂ ਦੋ ਟਾਈਮ ਦੇ ਉਹ ਬਣਾਉਦੇ ਆ ਦੋ ਟਾਈਮ ਦੇ ਉਹਨਾਂ ਨੂੰ ਤਕਰੀਬ ਅਸੀਂ ਲਗਭਗ 28 ਤੋਂ 30 ਕੁਇੰਟਾ ਜਿਹੜੀ ਰੋਹ ਉਹਨਾਂ ਦੇ ਦਿੱਤੀ ਆ ਇਸ ਤੋਂ ਇਲਾਵਾ ਬਾਬੇ ਸ਼ਿਦਦੀ ਬਾਬਾ ਨੌਸੰਗ ਦੇ ਟਾਲਾ ਸਾਹਿਬ ਉਹਨਾਂ ਨੂੰ ਵੀ ਅਸੀਂ ਵਾਜ ਮਾਰਦੇ ਆ ਜਦੋਂ ਉਹਨਾਂ ਦਿਲ ਕਰਦਾ ਹਨ ਕਿ ਰੋਹ ਲੈ ਜਾਂਦੇ ਆ ਇਸ ਤੋਂ ਇਲਾਵਾ ਭਗਤ ਪੂਰਨ ਸਿੰਘ ਪਿੰਗਲਵਾੜਾ ਆਸ਼ਰਮ ਉਹਨਾਂ ਨੂੰ ਰੋਹ ਦੇ ਦਿੱਤੀ ਆ ਕਿਉਂਕਿ ਉੱਥੇ 6-700 ਬੱਚਾ ਉਹਨਾਂ ਨੂੰ ਚੋਲ ਵੀ ਦੇ ਜੇ ਰੋਹ ਵੀ ਦੇ ਦਿੱਤੀ ਆ ਇਸ ਤੋਂ ਇਲਾਵਾ ਪੁਤਲੀ ਘਰ ਯਤਿਮ ਖਾਨਾ ਉਹਨਾਂ ਨੇ ਵੀ ਇਸੇ ਦਾ ਰੋਹ ਹੋਰ ਉਹਨਾਂ ਚੌਹ ਦੇ ਦਿੱਤੀ ਆ ਕਿ ਉਹ ਖੀਰ ਬਣਾ ਕੇ ਖਵਾ ਦੇ ਆ ਇਹ ਪੰਜ ਦਿਨ ਲਗਾਤਾਰ ਬਰਾਦਾ ਸਾਡਾ ਚੱਲਦਾ ਇਹ ਹੁਣ ਰੋਹ ਜਿਹੜੀ ਅਜੇ ਨਜ਼ਰ ਅਸੀਂ ਘੜਾ ਦੇ ਵਿੱਚ ਪੈ ਨਹੀਂ ਜਾਂਦੀ ਖੀਰ ਵਾਸਤੇ ਇਹ ਤਕਰੀਬਨ 50 16 ਕਿਲੋ ਰੋਹ ਦੇਣ ਬਾਅਦ ਫਿਰ ਅਸੀਂ ਰੋਹ ਪੀਣ ਵਾਸਤੇ ਦੇ ਦਿੰਦੇ ਆ ਜਿਹੜੀ ਕਿ ਜਿੰਨਾ ਚਿਰ ਰੋਹ ਚੱਲਦੀ ਰਹਿੰਦੀ ਆ ਜਿੰਨਾ ਚਿਰ ਅਸੀਂ ਹੋਰ ਨਹੀਂ ਕੋਈ ਮੰਗ ਕਰਦਾ ਅਸੀਂ ਰੋਹ ਪੀਣ ਵਾਸਤੇ ਦੇ ਦਿੰਦੇ ਆ ਤੇ ਬਾਕੀ ਸਾਨੂੰ ਸੰਯੋਗ ਆ ਸ਼ਰੋਮਣੀ ਕਮੇਟੀਾਂ ਦਾ ਕਿਉਂਕਿ ਸਾਨੂੰ ਉਹ ਜਗ੍ਹਾ ਦੇ ਦਿੰਦੇ ਤੇ ਜਗ੍ਹਾ ਦੀ ਬੜੀ ਕਮੀ ਆ ਅਸੀਂ ਚਾਹੁੰਦੇ ਹਾਂ ਕਿ ਗੁਰੂ ਰਾਮ ਦਾ ਜਨਮ ਦਿਹਾੜੇ ਤੇ ਵੀ ਇੱਥੇ ਰੋ ਕਢੀ ਜਾਵੇ ਪਰ ਉਹ ਸਮੇਂ ਭੀੜ ਬਹੁਤ ਹੁੰਦੀ ਹੈ ਸਾਨੂੰ ਥਾਂ ਨਹੀਂ ਪਰ ਮੱਦਾ ਫਿਰ ਵੀ ਅਸੀਂ ਇਸ ਵਾਰ ਵੀ ਉਪਰਾਲਾ ਕੀਤਾ ਸੀ 31 ਜੂਨ ਨਗਰ ਆਇਆ ਰੋਜ਼ਾ ਇਸੇ ਜਗ੍ਹਾ ਜੁਤੀ ਹੈ ਇਹ ਤੇ ਗਰੀਬਾ ਅਸੀਂ ਹੁਣ ਖਾਂ ਲਗਾਤਾਰ ਇਸ ਤਰ੍ਹਾਂ ਹਰ ਸਾਲ ਜਰੀ ਰੱਖਾਂਗੇ ਹੋ ਸਕਦਾ ਭਈ ਅਸੀਂ ਇਹਨੂੰ ਟਾਈਮ ਹੋਰ ਵੀ ਵਧਾ ਲਈਏ ਕਿਤੇ 9 ਤੋਂ ਸ਼ੁਰੂ ਕਰਤਾ 8ਵੇਂ ਸ਼ੁਰੂ ਵੀ ਕਰ ਸਕਦੇ ਹਾਂ ਬਾਕੀ ਸੰਜੋਗ ਆ ਮੇਰੇ ਨਗਰ ਵਾਸੀਆਂ ਦਾ ਇਲਾਕੇ ਦੀਆਂ ਸੰਗਤਾਂ ਦਾ ਔਰ ਖਾਸ ਕਰਕੇ ਜਿਹੜੇ ਮੇਰੇ ਭਤੀਜੇ ਨੇ ਕੋ ਪਿੰਡ ਮੰਡੇ ਜਿਹੜੇ ਬਾਹਰ ਗਏ ਅਮਰੀਕਾ ਕੈਨੇਡਾ ਵਿੱਚ ਉਹਨਾਂ ਜਦੋਂ ਵੀ ਆਵਾਜ਼ ਮਾਰਦੀ ਸੀ ਸਿਆ ਹਾਜ਼ਰ ਕਰ ਦਿੰਦੇ ਨੇ ਔਰ ਉਹ ਮੇਰਾ ਬੜਾ ਸੰਜੋਗ ਕਰਦੇ ਨੇ ਇਸ ਵਾਰ ਵੀ ਆ ਤੁਸੀਂ ਜਿੰਨੇ ਨੌਜਵਾਨ ਪੀੜੀ ਵੇਖਦੇ ਸਾਰੀ ਪਿੰਡੇ ਆ ਬੜਾ ਉਤਸ਼ਾਹ ਤੇ ਬੜਾ ਇਨੋ ਠੋਕਿਆ ਬੜੀ ਚਾਨਾ ਸੇਵਾ ਕਰਦੇ ਨੇ ਔਰ ਜਦੋਂ ਮੈਂ ਆਵਾਜ਼ ਮਾਰਾਂ ਮੇਰੇ ਕੋ ਉਸੇ ਵੇਲੇ ਆਣ ਕੇ ਹਾਜ਼ਰ ਹੋ ਜਾਂਦੇ ਨੇ ਬਾਕੀ ਦੂਸਰਾ ਸਮਾਜ ਦੇ ਵਿੱਚ ਇੱਕ ਬੜੀਆਂ ਗੰਦੀ ਭੈੜੀ ਬਿਮਾਰੀ ਆ ਨੌਜਵਾਨ ਪੀੜੀ ਬਾਤੇ ਖਾ ਰਖ ਕੇ ਜਿਹੜਾ ਟਿੱਕਾ ਨਸ਼ਾ ਵੇਚ ਰਿਆ ਉਹ ਮੈਂ ਨੌਜਵਾਨ ਪੀੜੀ ਨੂੰ ਅਪੀਲ ਕਰਾਂਗਾ ਕਿ ਉਹ ਨਸ਼ੇ ਤੋਂ ਵਝਣ ਤੇ ਇਹ ਜਗ੍ਹਾ ਦੇ ਉੱਤੇ ਆ ਜਣਾ ਆਹ ਟਰਾਲੀ ਉੱਤੇ ਆ ਜਣਾ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕੋਈ ਤੇਜੀ ਦਾ ਘਾਟਾ ਨਹੀਂ ਇੱਥੋਂ ਜੋ ਮੰਗੋ ਉਹ ਹੀ ਮਿਲ ਜਾਂਦਾ ਜੇ ਕੋ ਬਾਹਰ ਜਾਣਾ ਚਾਹੁੰਦਾ ਉਹਨੂੰ ਗੁਰੂ ਰਾਮਦਾਸ ਆਪਾਂ ਬਾਹਰ ਭੇਜ ਦੇਂਦਾ ਜੇ ਜਿਹੜਾ ਕੋਈ ਕੰਮ ਕਰਨਾ ਚਾਹੁੰਦਾ ਨੌਕਰੀ ਕਰਨਾ ਚਾਹੁੰਦਾ ਬਾਹਰ ਜਾਣਾ ਚਾਹੁੰਦਾ ਕੋਈ ਵੀ ਕੰਮ ਕਰਨਾ ਚਾਹੁੰਦਾ ਇੱਥੇ ਕੇਹੀ ਜਿਹਾ ਘਾਟਾ ਨਹੀਂ ਪਾਇਆ ਇੱਥੇ ਆ ਕੇ ਡਿਗ ਪਾਉ ਦੇ ਚਰਨਾ ਉੱਤੇ ਸਭ ਕੁਝ ਦੇ ਦਿੰਦਾ ਵਾ ਮੈਂ ਧੰਨਵਾਦ ਕਰਦਾ ਗੁਰੂ ਰਾਮਦਾਸ ਪਾਸ਼ਾ ਮਾਰਾ ਮੈਂ ਜੋਰ ਕੋ ਮੰਗਿਆ ਉਹ ਨੂੰ ਮੈਨੂੰ ਦਿੱਤਾ ਮੰਗਿਆ ਕੀ ਸੀ ਸੇਵਾ ਮੰਗੀ ਸੀ ਖਾਸ ਕਰਕੇ ਲੋੜੀ ਜੁੱਤੇ ਆ ਸੇਵਾ ਮਨ ਗੁਰੂ ਰਾਮਦਾਸ ਪਾਸ਼ਾ ਨੇ ਦਿੱਤੀ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਇਹ ਅਸੀਂ ਇਹਨੂੰ ਲਗਾਤਾਰ ਜਿਆਦੀ ਕੰਮ ਆ ਗੁਰੂ ਰਾਮਦਾਸ ਪਾਸ਼ਾ ਜੀ ਅੱਗੇ ਅਰਦਾਸ ਬੇਨਤੀ ਕਰਦਾ ਕਿ ਕਿ ਰੰਗੀ ਦੁਨੀਆ ਤੱਕ ਪਿੰਡਾਂ ਹਸਾਛਾ ਦੇ ਨਗਰ ਵਾਸੀ ਨੂੰ ਜਿਹੜੀ ਸੇਵਾ ਦਿੱਤੀ ਜਾਵੇ ਸੜਕਾਂ ਨੂੰ ਮਾਰਾ ਸੇਵਾ ਨਾਲ ਖੋਵੇ ਤੇ ਅਸੀਂ ਸੇਵਾ ਜਿਹੜੀ ਹੈ ਇਸ ਤਰ੍ਹਾਂ ਜ਼ਿਆਦਾਤਰ ਯਾਦੀ ਰੱਖਾਂਗੇ ਤੇ ਜਿੱਥੋਂ ਦਾਕਰ ਅਸੀਂ ਹੋ ਸਕਿਆ ਅਸੀਂ ਆਟਾ ਵੀ ਚੋਲ ਉਹ ਵੀ ਤੋਂ ਗਾਂਦੜੇ ਕੇ ਨਿੱਕੇ ਜੂਰ ਆਉਂਦੇ ਆ ਪਰ ਥੋੜੇ ਨੇ ਸਾਨੂੰ ਕਿਉਂਕਿ ਜਿਆਦੀ ਭਾਣਾ ਸੰਜੀ ਹੁਣ ਮੈਂ ਕੱਲਾ ਮੈਨੂੰ ਜ਼ਿਆਦਾਤਰ ਮਿਲਦਾ ਜਦੋਂ ਮੈਂ ਸੇਵਾ ਕਰੀਦਾ ਮੁਰਕੇ ਮੁੰਡੇ ਮੇਰੇ ਹੱਥ ਨਹੀਂ ਆਉਂਦੇ ਜਦੋਂ ਆਜ ਮਾ ਦਾ ਇੱਕ ਠੰਡਾ ਹਵਾਵਾ ਤੇ ਨਿਕਲਦੇ ਬਹੁਤ ਘਰਾਂ ਜੋ ਘਟ ਨੇ ਜਿਹੜੇ ਘਰਾਂ ਦੇ ਬੈਠੇ ਮੇਰੇ ਪਿੰਡੇ ਉਹ ਸੁੰਦੇ ਜ਼ਰੂਰ ਹੋਣਗੇ ਦੇਖਣਗੇ ਵੀਡੀਓ ਨੂੰ ਪਰ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਮੰਜੀ ਵਿੱਚ ਲੰਮੇ ਪੈਣੋਂ ਰਜਾਈਆਂ ਛੱਡ ਦੇਣ ਤੇ ਆ ਜਾਗੇ ਸਭ ਕੁਝ ਇੱਥੋਂ ਮਿਲ ਜੇਗਾ ਇਸ ਚੀਜ਼ ਦਾ ਘਾਟਾ ਨਹੀਂਗਾ ਬਾਕੀ ਬੜਾ ਸੋਹਣਾ ਕੰਮ ਚੱਲ ਰਿਹਾ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰਾਂ ਵੀ ਆਪਣਾ ਕੰਮ ਠੀਕ ਕਰਨ ਇਸ਼ਾਰਾ ਹੈ ਯਾ ਬਸ ਸਮਝ ਆਪੋ ਜਾਣ ਔਰ ਮੈਂ ਧੰਨਵਾਦ ਕਰਦਾ ਹਾਂ ਤੁਹਾਡੇ ਵੀਰਾਂ ਦਾ ਜਿਹੜਾ ਤੁਸੀਂ ਚੈਨਲ ਤੇ ਇਹ ਸੰਦੇਸ਼ ਦਾ ਪੰਜਾਬ ਵਾਲਿਆਂ ਨੂੰ ਔਰ ਦੇਸ਼ ਵਾਸੀਆਂ ਨੂੰ ਤੁਸੀਂ ਇਹ ਸੰਦੇਸ਼ ਯਾਦੀ ਕਰੋਗੇ ਮੇਰਾ ਖਿਆਲ ਆ ਕਿ ਉਹ ਇਸ ਸੰਦੇਸ਼ ਨੂੰ ਸੁਣ ਕੇ ਉਹਨਾਂ ਨੂੰ ਖੁਸ਼ੀ ਹੋਵੇਗੀ ਕਿ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਜਿਹੜੀ ਸੇਵਾ ਵਾ ਇਸ ਤੋਂ ਵੱਡੀ ਸੇਵਾ ਹੋਰ ਕੋਈ ਨਹੀਂਗੀ ਗੁਰੂ ਨਾਨਕ ਸਾਹਿਬ ਨੇ 20 ਰੁਪਿਆ ਦਾ ਨੰਗਾ ਚਲਾਇਆ ਸੀ ਉਹ ਅਜ ਤੋਂ ਪਿੱਛੇ ਨਾ ਕਿ ਕੋ ਮੁੱਕਿਆ ਤੇ ਨਾ ਗਾਂ ਕਿਹ ਕੋਨ ਵਾਲੇ ਸਮੇਂ ਚ ਮੁਕੇਗਾ ਚਲਦਾ ਰਹੇਗਾ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਬਸ ਜੀ ਬੇਈਮਾਨੀ ਛੱਡਣ ਲੋਕ ਇਮਾਨਦਾਰੀ ਨਾਲ ਕੰਮ ਕਰਨ ਤੇ ਸਭ ਕੇ ਗੁਰੂ ਰਾਮ ਦਾਤ ਪਾਸ਼ਾ ਮਾਰੇ ਦੇ ਤਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ